ਪੰਤਦਰਾਂ ਨੇ ਪੰਤਾਲੀ ਸੌ ਦੇ ਖਰੀਦੇ ਕਪੜੇ ਤੇ ਗੁੱਗਲ ਪੇਅ ਦੇ ਨਾਂ ਤੇ ਕਰ ਗਏ ਵੱਡਾ ਕਾਂਡ, ਦੁਕਾਨਦਾਰ ਹੋਇਆ ਠੱਗੀ ਦਾ ਸ਼ਿਕਾਰ।
ਦੱਸਿਆ ਵੀ ਵਿਸ਼ਵਾਸ ਮੈਂ ਵੀ ਨਹੀਂ ਕਰਦਾ ਸੀ। ਮੈਂ ਕਿਹਾ ਵੀ ਇਹ ਬੋਲਿਆ ਨਹੀਂਗਾ, ਉਹ ਨੰਬਰ ਲਾ ਲਓ ਤੁਸੀਂ ਮੇਰਾ ਤਾਂ ਆਹ ਵੇਖੋ ਹੋ ਗਿਆ। ਮੈਂ ਕਿਹਾ ਵੀ ਉਹ ਨੰਬਰ ਤੇ ਇਹ ਆ
ਨੰਬਰ ਵੀ
ਨਹੀਂ ਭਾਜੀ, ਕਿੱਥੇ ਹੋਈ ਅੱਜ ਇੱਕ ਲੇਡੀ
ਸਾਢੇ ਕੁ ਚਾਰ
ਨੰਬਰ ਜਿਹੜਾ ਨੰਬਰ ਜਿਹੜਾ
ਕੰਮ ਹੋਇਆ। ਪੰਜਾਹ ਹਜ਼ਾਰ ਦਾ ਬਣਾ ਕੇ ਆਈ ਹੈ।
ਮੈਂ ਕਿਹਾ ਬੈਠੋ, ਸੂਟ ਮਿਲ ਜਾਣਗੇ, ਕੋਈ ਗੱਲ ਨਹੀਂ, ਕਿਹੋ ਜਿਹੇ ਚਾਹੀਦੇ ਸਾਡਾ ਕੋਈ ਫੰਕਸ਼ਨ ਆ, ਮੈਂ ਉੱਥੇ ਦੇਣੇ ਆ ਤੇ ਉਹਦੇ ਵਾਸਤੇ
ਆ ਨਾ ਆ ਗਿਆ ਬਾਬਾ ਦੀਪ ਸਿੰਘ।
ਉਹਦਾ ਮੇਰਾ ਆਉਂਦਿਆ
ਹੁਣੇ ਗੱਲ ਹੋਈ ਆ।
ਚਾਰ ਸੂਟ ਜਿਹੜੇ ਉਹ ਪਸੰਦ ਕੀਤੇ ਆ।
ਸਾਢੇ ਚਾਰ
ਉਹਦੇ ਬਾਅਦ ਦੋ ਅਖੇ ਅੰਡਰਵੀਅਰ ਦੇ ਦਿਓ, ਦੋ ਦੇ ਦਿਓ ਤੇ ਦੋ ਚੁੰਨੀਆਂ ਦੇ ਦਿਓ।
ਲੈ ਆ ਕੋਈ ਟਾਈਮ ਨਹੀਂ
ਮਤਲਬ ਕਰ ਕਤਰ ਕੇ ਸਾਰਾ ਸਮਾਨ ਜਿਹੜਾ ਉਹ ਚਾਰ ਹਜ਼ਾਰ ਵੀਹ ਰੁਪਏ ਦਾ ਬਣਿਆ।
ਬੈਠੀ ਤੇ ਭਾਜੀ ਕਾਕਾ ਮੇਡੀ ਦੀ
ਬੁੜੀ ਚੰਗੇ ਭਲੇ ਘਰ ਦੀ ਲੱਗਦੀ ਆ।
ਮੈਂ ਨਾ ਚੰਗੀ ਪੱਟੀ
ਪੈਸੇ ਮੈਂ ਜਿਹੜੇ ਸਕੈਨ
ਕੋਈ ਗੱਲ ਨਹੀਂ, ਫੜੀ ਜਾਣੀ ਜਾਂਦੀ ਇੰਨੀ ਕੋਈ ਗੱਲ ਜਿਸ ਤਰ੍ਹਾਂ ਕਰਨੀ ਹੈ ਨਾ ਐਕਟੀਵਿਟੀ ਦੀ।
ਜਦੋਂ ਸਕੈਨ ਕੀਤੇ ਆ ਤੇ ਉਹਦੀ ਮੈਨੂੰ ਝੂਠੀ ਜਿਹੜੀ ਆ ਉਹਨੇ ਜਿਹੜੀ ਸਕਰੀਨਸ਼ਾਟ ਪਾਤੀ ਆ ਤੇ ਉਹਨੂੰ ਓਕੇ ਨਹੀਂ ਕੀਤਾ। ਮੈਂ ਉਹਨੂੰ ਕਿਹਾ ਵੀ ਮੇਰਾ ਮੋਬਾਈਲ ਜਿਹੜਾ ਇਹ ਬੋਲ ਪੈਂਦਾ ਵੀ ਪੈਸੇ ਪੈ ਗਏ ਆ ਹੈ। ਇਹਨੇ ਉਸੇ ਵੇਲੇ ਚਾਰ ਹਜ਼ਾਰ ਦਾ ਮੈਂ ਕਿਹਾ ਚਾਰ ਹਜ਼ਾਰ ਬੋਲ ਦੇਣਾ ਸੀ, ਪਰ ਲੇਕਿਨ ਇਹਨੇ ਕੋਈ ਬੋਲਿਆ ਨਹੀਂ, ਪੈਸੇ ਨਹੀਂ ਪਏ। ਨਹੀਂ ਨਹੀਂ, ਆਖੇ ਪੈ ਗਏ ਆ, ਤੁਸੀਂ ਮੋਬਾਈਲ ਮੇਰਾ ਮੋਬਾਈਲ ਨੰਬਰ ਲੈ ਲਓ। ਮੈਂ ਆਖਿਆ ਵੀ ਮੋਬਾਈਲ ਨੰਬਰ ਵੀ ਦੇ ਦਿੱਤਾ ਤੇ ਮੈਂ ਆਖਿਆ
ਸਾਨੂੰ ਦਿਖਾਉਣ ਵਾਸਤੇ ਤੇ ਹੋਈ ਨਹੀਂ ਜਿਹਨੂੰ ਫਰਾਰ ਹੋ
ਮੈਂ ਲਾਗੇ ਮੈਂ ਕਿਹਾ ਸੁਨਿਆਰੇ
ਮੈਂ ਕਿਹਾ ਇੱਥੇ ਰੁਕ ਜਾਓ, ਮੈਂ ਮੁੰਡਿਆਂ ਨੂੰ ਪੈਸੇ ਵਿਖਾ ਲਾਂ, ਇਹ ਬੋਲਿਆ ਨਹੀਂ।
ਮੈਂ ਉੱਧਰ ਨੂੰ ਗਿਆ ਤੇ ਗੱਡੀ ਭਜਾ ਕੇ ਜਿਹੜੇ ਆ ਉੱਥੋਂ ਲੈ ਗਏ।
ਫਿਰ ਬਾਹਰ ਜਾਂਦੇ ਵੇਲੇ ਨੇ।
ਉਹ ਤਕਰੀਬਨ ਮਤਲਬ ਤੀਹ ਬੱਤੀ ਸਾਲ ਦੀ ਲੇਡੀ ਆ, ਕੋਈ ਚੰਗੇ ਘਰ ਦੀ ਲੇਡੀ ਆ, ਕੋਈ ਇਹ ਗੱਡੀ ਤੇ ਆਈ, ਚਿੱਟੇ ਰੰਗ ਦੀ ਗੱਡੀ ਆ, ਘਰ ਦਾ ਉਹਦਾ ਗੱਡੀ 'ਚ ਬੈਠਾ।
ਆ ਵੀ ਖਿੱਚ ਗਈ।
ਇਹ ਬਾਅਦ ਚ ਭਈਆ ਇੱਕ ਆਇਆ।
ਇਹਨੇ ਫੋਨ ਫੜ ਗਿਆ ਵੀ ਉਹ ਹੱਥ ਮਾਰ ਗਈ ਹੈ ਇਹਨਾਂ ਭਾਵੇਂ ਵੀ ਉਹ ਗੱਲ ਸੁਣੋ ਵੀ ਉਹ ਗੱਲ ਕਰ
ਉਹਦੀ ਗੱਡੀ ਦੀ ਲੇਡੀ ਦੀ ਜਿਹੜੀ ਆ ਉਹ ਮੇਰੇ ਕੈਮਰੇ 'ਚ ਆਈ ਆ ਤੇ ਉਹ ਜਿਹੜੀ ਆ ਮੈਂ ਉਹ ਤੁਹਾਨੂੰ ਦਿਖਾ ਦਿੱਤੀ ਆ ਵੀ ਆ ਆਈ ਆ। ਕਹਿੰਦਾ ਚਿਰ ਕਾਫੀ ਚਿਰ ਬੈਠੀ ਜੀ ਆ, ਉਹ ਸਾਰੀ ਵੀਡੀਓ ਜਿਹੜੀ ਆ ਉਹ ਕੈਮਰੇ ਦੇ ਵਿੱਚ ਜਿਹੜੀ ਉਹ ਆਈ ਆ।
ਕੈਮਰੇ ਕਿਹੜੀ ਆ?
ਮੈਂ ਮੰਗ ਕਰਦਾ ਵੀ ਜਾਂ ਤੇ ਮੈਨੂੰ ਆਪਣੇ ਆਪ ਆਣ ਕੇ ਤੇ ਪੈਸੇ ਦੇ ਜਾਏ ਤੇ ਚਲੋ ਠੀਕ ਠਾਕ ਆ, ਜੇ ਨਹੀਂ ਆ ਤੇ ਫਿਰ ਪੁਲਿਸ ਕਾਰਵਾਈ ਕੀਤੀ ਜਾਊਗੀ ਬਸ। ਮੈਂ ਕੈਪਟਨ ਗੁਰਮੇਜ ਸਿੰਘ ਆ, ਫੌਜ ਦੇ ਵਿੱਚੋਂ ਤੀਹ ਸਾਲ ਨੌਕਰੀ ਕਰਕੇ ਉਹਨਾਂ ਦੀ ਕੈਪਟਨ ਦੀ ਪੈਨਸ਼ਨ ਆਇਆ।
ਉਹ ਇਹਦੇ ਮੋਬਾਈਲ ਹੀ ਬੋਲਦਾ ਸੀ।
ਮਾਲਾ ਦੇ ਵਿੱਚ
ਇਹਦੇ ਚ ਪੈਸੇ ਪਾਈ ਉਦੋਂ ਬੋਲ ਪੈਂਦਾ।
ਕੱਪੜੇ ਦੀ ਦੁਕਾਨ ਖੋਲੀ ਆ।
ਸਪੀਕਰ ਨਹੀਂ ਆਏ, ਇਹ ਬੋਲ ਪੈਂਦਾ।
ਛੋਟੀ ਦੁਕਾਨ ਆ।
ਸੋਚਿਆ ਤੇ ਮੈਂ ਆਖਿਆ ਵੀ ਬਾ ਬੋਲਿਆ ਨਹੀਂ ਗਾ ਇਹ।
ਕੰਮ ਕਾਰ ਕਰੀ ਜਾਂਦੇ।
ਤੇ ਜਦੋਂ ਉਹ ਤੁਰ ਗਈ ਤੇ ਮੈਂ ਉਹ ਲਿਫਾਫਾ ਜਿਹਾ ਪਿਆ ਸੀ, ਮੈਂ ਕੀਤਾ ਸੀ ਤੇ ਮੈਂ ਸਕੈਨ ਕਰ ਦੇਣੀ।
ਇੱਥੇ ਬੈਠੇ ਮੇਰੇ ਕੋਲ ਇੱਕ ਲੇਡੀ ਆਈ ਆ।
ਇਹ ਬ੍ਰਦਰ ਸਾਡੇ ਕੋਲੇ ਗੁਰਮੇਜ ਸਿੰਘ ਹੋਣਾ ਨੇ ਕੰਪਲੇਂਟ ਕੀਤੀ ਆ, ਕਹਿੰਦੇ ਵੀ ਮੈਂ ਸੇਵਾ ਮੁਕਤ ਆਰਮੀ ਦੇ ਵਿੱਚ ਮੈਂ ਉੱਥੇ ਕੋਈ ਦੋ ਮੀਆਂ ਬੀਬੀ ਆਏ ਨੇ ਤੇ ਉਹਨਾਂ ਨੇ ਇਹਨਾਂ ਕੋਲ ਚਾਰ ਹਜ਼ਾਰ ਦੇ ਕਰੀਬ ਕੱਪੜੇ ਖਰੀਦੇ ਆ ਤੇ ਇਹਨਾਂ ਨੇ ਕਿਹਾ ਵੀ ਦੂਸਰਾ ਅਸੀਂ ਸਕੈਨਰ ਜਿਹੜਾ ਵਾ ਉਹ ਖਾ- ਆਪਣਾ
ਨਹੀਂ ਅਜੇ ਨਹੀਂ। ਉਹਨਾਂ ਦੇ ਜਦੋਂ ਮੈਂ ਗਿਆ ਅੰਦਰ ਤੂੰ ਮੈਨੂੰ ਆਂਦੇ ਉਹ ਗੱਡੀ ਤੇ ਲੈ ਵੀ ਗਿਆ।
ਇਹਨਾਂ ਨੂੰ ਸਕੈਨਰ ਦਿਖਾਤਾ ਉਹਨਾਂ ਨੇ ਤੇ ਜਿਹੜਾ ਇਹਨਾਂ ਨੇ ਬਾਅਦ ਚ ਆਪਣਾ ਚੈੱਕ ਕੀਤਾ ਕਿ ਇਹਨਾਂ ਦੇ ਪੈਸੇ ਨਹੀਂ ਆਏ। ਉਹ ਸ਼ਾਤਰ ਨੇ ਬੰਦੇ, ਉਹਨਾਂ ਨੇ ਫੋਨ ਵਗੈਰਾ ਆਪਣਾ ਬੰਦ ਕਰ ਦਿੱਤਾ ਵਾ ਤੇ ਜਿਹੜਾ ਆਪਣਾ
ਉਹ ਵੀ ਅੰਕਲ ਬਾਹਰ ਨਿਕਲ ਗਿਆ ਨਾਲ ਹੀ।
ਆਪਣੀ
ਆਵੇ ਮੈਂ ਉਹਦੇ ਨਾਲ ਹੀ
ਜਿਹੜੀ ਸਿਮ ਦਾ ਨੰਬਰ ਕਢਾਇਆ ਵਾ ਉਹ ਨਵੇਂ ਸ਼ਹਿਰ ਦਾ ਨਿਕਲਿਆ।
ਫੋਨ ਗਾਂ ਕਰੋ ਮੜੀ।
ਨਹੀਂ, ਉਹ ਨਵੇਂ ਨਵੇਂ ਸ਼ਹਿਰ ਦਾ ਜੀ ਲੋਕੇਸ਼ਨ ਦਾ ਫੋਨ ਤਾਂ ਬੰਦ ਆ, ਬਟ ਉਹਦਾ ਜਿਹੜਾ ਨੰਬਰ ਕਢਵਾਇਆ ਵਾ ਉਹ ਸੀਡੀਆਰ ਵਗੈਰਾ ਕਢਵਾਈ ਜਾ ਰਹੀ ਆ ਤੇ ਕੋਈ ਨਹੀਂ, ਬਣਦੀ ਤਫਤੀਸ਼ ਕਰਾਂਗੇ, ਜੋ ਵੀ ਸਾਹਮਣੇ ਆਊਗਾ ਫਿਰ ਉਹਦੇ ਕੋਲ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਨਹੀਂ ਤੇ ਇਹਦੀ ਮੁੰਡੇ ਨੇ ਆਪਣੇ
ਸੀਸੀਟੀਵੀ ਫੁਟੇਜ ਉਹਨਾਂ ਵੱਲੋਂ ਦਿੱਤੀ ਗਈ ਹੈ ਜੀ, ਪਰ ਉਹ ਅ, ਬੇਪਛਾਣ ਨੇ ਬੰਦੇ, ਉਹ ਵੀ ਆਪਣੇ ਖੁਫੀਆ ਸੋਰਸ ਰਾਹੀਂ ਪਤਾ ਲਾ ਰਹੇ ਆ ਤੇ ਇਹਨਾਂ ਦੀ ਹੱਕ ਕਰਵਾਵਾਂਗੇ।